ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਠੀਕ ਆ। ਤੇ ਲਓ ਜੀ, ਸਵੇਰ ਦੀ ਸ਼ੁਰੂਆਤ ਇੱਥੇ ਮੈਂ ਕਰ ਦਿੱਤੀ ਸੀਗੀ, ਯਾਨੀ ਬੱਚੇ ਸੀਗੇ ਇਸ ਦਿਨ ਘਰੇ, ਮੈਂ ਲੱਗੀ ਸੀ ਆਪਣੇ ਬੈਕ ਸਾਈਡ ਤੋਂ ਸਫਾਈ ਕਰਨ, ਹੈ ਨਾ। ਤੇ ਵੈਸੇ ਤਾਂ ਆਪਾਂ ਡੇਲੀ ਜਿਹੜੇ ਝਾੜੂ ਵਗੈਰਾ ਹੈ ਨਾ ਆਪਾਂ ਲਗਾ ਦਿੰਦੇ ਹਾਂ, ਪਰ ਥੋੜ੍ਹਾ ਜਿਹਾ ਅੱਜ ਮੈਂ ਇੱਥੇ ਡੀਪਲੀ ਕਰ ਰਹੀ ਸੀ, ਮਸ਼ੀਨ ਵਗੈਰਾ ਸਾਈਡ 'ਤੇ ਕਰਕੇ। ਮੈਂ ਕਿਹਾ ਚਲੋ ਕੱਪੜੇ ਧੋਣ ਲੱਗੀ ਸੀ, ਮੈਂ ਕਿਹਾ ਬਾਅਦ 'ਚ ਹੀ ਕੱਪੜੇ ਧੋਊਂਗੀ, ਪਹਿਲਾਂ ਵੀ ਆਪਾਂ ਝਾੜੂ ਵਗੈਰਾ ਲਗਾ ਦਾਂ, ਕਿਉਂਕਿ ਫਿਰ ਇੱਥੇ ਗਿੱਲਾ ਹੋ ਜਾਂਦਾ ਨਾ, ਫਿਰ ਉਹ ਕੂੜਾ ਨਹੀਂ ਇਕੱਠਾ ਹੁੰਦਾ ਹੈਗਾ। ਅਤੇ ਸਾਰਾ ਪੈਨ ਚੰਗੀ ਤਰ੍ਹਾਂ ਇੱਥੇ ਮੈਂ ਲਗਾ ਦੂੰਗੀ ਝਾੜੂ। ਅਤੇ ਮੈਂ ਕਿਹਾ ਚਲੋ ਜਦੋਂ ਕੱਪੜੇ ਧੋਤੇ ਗਏ, ਫਿਰ ਇੱਥੇ ਪਾਣੀ ਮਾਰ ਕੇ ਸਾਰਾ ਵਾਸ਼ ਹੋ ਜੂ ਵੀ ਧੋਤਾ ਜਾਊਗਾ। ਅਤੇ ਆਹ ਦੇਖੋ, ਅੱਜ ਇੰਨਾ ਕੂੜਾ ਨਿਕਲਿਆ ਬਰਾਂਡਾ। ਅੱਜ ਮੈਂ ਸਾਰੇ ਬਰਾਂਡੇ ਦੀ ਕਰੀ ਸੀਗੀ ਸਫਾਈ। ਕੰਮ ਮੇਰਾ ਸਾਰਾ ਹਲੇ ਉੱਦਾਂ ਹੀ ਪਿਆ ਸੀ, ਕਿਚਨ ਵਗੈਰਾ ਦਾ ਵੀ ਸਾਰਾ ਖਿਲਾਰਾ ਦੇਖੋ, ਸਾਰਾ ਕੁਛ ਉੱਦਾਂ ਹੀ ਪਿਆ ਸਾਰਾ ਬਰਾਂਡਾ ਨਾ, ਇੱਧਰ ਉੱਧਰ ਸਾਰਾ ਸਮਾਨ ਕਰਕੇ ਅੱਜ ਮੈਂ ਸਾਰਾ ਲੱਗੀ ਹੋਈ ਸੀ ਕਲੀਨ ਕਰਨ। ਇੰਨਾ ਤੇ ਮਿੱਟੀ ਘੱਟਾ, ਬੱਚਿਆਂ ਦੇ ਕਾਗਜ਼ ਪੱਤਰ ਸਿੱਟੇ ਹੋਏ, ਨਿੱਕੇ ਨਿੱਕੀਆਂ ਖੇਡਾਂ, ਹੁਣ ਪਤਾ ਨਹੀਂ ਕੀ ਕੁਛ ਇਹਨਾਂ ਨੇ ਨੀਚੇ ਸਿੱਟ ਰੱਖਿਆ ਸੀਗਾ। ਮੈਂ ਕਿਹਾ ਚਲੋ ਇੱਧਰ ਉੱਧਰ ਸਾਰਾ ਸਮਾਨ ਕਰਕੇ ਥੋੜ੍ਹੀ ਜਿਹੀ ਇਹਦੀ ਜਗ੍ਹਾ ਚੇਂਜ ਕਰ ਦੂੰ ਨਾਲੇ, ਅਤੇ ਇਹਨਾਂ ਨੇ ਚਲੋ ਵੀ ਆਪਾਂ ਸਫਾਈ ਕਰ ਦਾਂਗੇ। ਆ ਦੇਖੋ, ਇੱਥੇ ਮੈਂ ਧੋ ਦਿੱਤੇ ਸੀ ਕੱਪੜੇ, ਮੈਂ ਲੱਗੀ ਹੋਈ ਸੀ ਬਸ ਉਹ ਤਾਰ 'ਤੇ ਸੁੱਕਣੇ ਪਾਉਣ। ਧੁੱਪ ਸੱਚੀ ਬਹੁਤ ਸੋਹਣੀ ਹੁਣ ਤਾਂ ਹੋਣ ਲੱਗ ਗਈ। ਹੁਣ ਤਾਂ ਬਸ ਕੱਪੜੇ ਪਾਉਂਦੇ ਸਾਰ ਹੈ ਨਾ, ਅੱਧੇ ਘੰਟੇ ਦੇ ਵਿੱਚ ਜਿਹੜੇ ਕੱਪੜੇ ਨੇ ਆਪਣੇ ਸੁੱਕ ਜਾਂਦੇ ਨੇਗੇ ਹੈ ਨਾ। ਅਤੇ ਆਹ ਦੇਖੋ, ਗੁਲਾਬ ਦੇ ਜਿਹੜੇ ਫੁੱਲ ਨੇ ਕਿੰਨੇ ਸੋਹਣੇ ਖਿੜਿਆ ਸੀ। ਤਕਰੀਬਨ ਸਾਲ ਦੇ ਕਰੀਬ ਹੋ ਗਿਆ ਸੀਗਾ ਮੈਂ ਸਾਨੂੰ ਇਹ ਬੂਟਾ ਲਗਾਏ ਨੂੰ, ਪਰ ਇਹ 'ਤੇ ਫੁੱਲ ਹੈ ਨਾ ਹੁਣ ਲੱਗੇ ਆ ਅਤੇ ਬਹੁਤ ਸੋਹਣੇ ਜਿਹੜੇ ਫੁੱਲ ਨੇ ਖਿਲਦੇ ਨੇ। ਬੱਚਿਆਂ ਨੂੰ ਤਾਂ ਬਹੁਤ ਚਾਅ ਚੜ੍ਹਿਆ ਹੋਇਆ ਇਹਨਾਂ ਫੁੱਲਾਂ ਦਾ, ਅਤੇ ਖਾਸ ਕਰ ਆਪਣੀ Noor ਨੂੰ। ਅਤੇ ਲਓ ਜੀ, ਕੱਪੜੇ ਮੈਂ ਧੋ ਕੇ ਪਾ ਦੂੰਗੀ ਸੁੱਕਣੇ, ਅਤੇ ਕੰਮ ਸਾਰਾ ਅੰਦਰਲਾ ਹੋ ਗਿਆ ਸੀਗਾ ਖਤਮ। ਆ ਦੇਖੋ, ਇੰਨੀ ਕੁ ਚੇਂਜ ਜਿਹੜੀ ਮੈਂ ਕਰੀ ਸੀਗੀ। ਅਤੇ ਅੱਜ ਮੈਂ ਕਰਨਾ ਸੀ ਮਸ਼ੀਨ ਦਾ ਕੰਮ ਵੀ, ਅਤੇ ਮਸ਼ੀਨ ਦਾ ਕੰਮ ਮਤਲਬ ਕਿ ਸਿਲਾਈ ਵਗੈਰਾ ਵੀ ਕਰਨੀ ਸੀਗੀ। ਅਤੇ ਆਹ ਦੇਖੋ, ਬੇਟੀ ਨੇ ਰੱਖੀ ਹੋਈ ਸੀ ਚਾਹ ਬਣਨੀ, ਅਤੇ ਚਾਹ ਬਣਨ ਤੋਂ ਬਾਅਦ ਬਸ ਉਹਨੇ ਜੱਗ ਦੇ ਵਿੱਚ ਪਾ ਕੇ ਰੱਖ ਦਿੱਤੀ ਸੀ, ਕਿਉਂਕਿ ਮੈਂ ਹਾਲੇ ਧੋ ਰਹੀ ਸੀਗੀ ਕੱਪੜੇ। ਅਤੇ ਮੈਂ ਕਿਹਾ ਮੈਂ ਕੱਪੜੇ ਵਗੈਰਾ ਧੋ ਲਾਂ, ਵੀ ਮੈਂ ਬਾਅਦ 'ਚ ਫਰੀ ਹੋ ਕੇ ਫਿਰ ਚਾਹ ਪੀਊਂ। ਕਹਿੰਦੀ ਮੰਮਾ ਮੈਂ ਬਸ ਬਣਾ ਕੇ ਰੱਖ ਦਿੱਤੀ, ਉਹਦੀ ਡਿਊਟੀ ਸੀਗੀ ਇੱਥੇ। ਅਤੇ ਇਹ ਲੱਗੇ ਹੋਏ ਸੀ ਪਾਪਾ ਜੀ ਨੇ ਗੇਟ ਹੈ ਨਾ ਉੱਚਾ ਕਰਨਾ ਨਾ। ਇੱਥੇ ਜਿਹੜਾ ਫਰਸ਼ ਸੀਗਾ ਆਪਣਾ ਬਹੁਤ ਨੀਵਾਂ ਸੀ, ਇਹਨੂੰ ਥੋੜ੍ਹਾ ਜਿਹਾ ਆਪਾਂ ਉੱਚਾ ਚੱਕਾਂਗੇ ਹੁਣ, ਯਾਨੀ ਕਿ ਬਰਾਂਡੇ ਦੇ ਬਰਾਬਰ। ਇੱਥੇ ਮੈਂ ਲੱਗੀ ਸੀ, ਕੁਰਸੀਆਂ ਸੀਗੀਆਂ, ਇਹਨਾਂ ਦੀ ਥੋੜ੍ਹੀ ਜਿਹੀ ਸਫਾਈ ਕਰਨ। ਮੈਂ ਕਿਹਾ ਥੋੜ੍ਹਾ ਜਿਹਾ ਕੱਪੜਾ ਮਾਰਦੀ ਹਾਂ ਨਾ, ਉਹ ਗੰਦੀਆਂ ਜਿਹੀਆਂ ਹੋਈਆਂ ਪਈਆਂ ਸੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਸਵਾਗਤ ਹੈ ਤੁਹਾਡਾ noor vlog ਚੈਨਲ ਤੇ। ਦੁਪਹਿਰ ਦਾ ਟਾਈਮ ਹੋ ਗਿਆ ਜੀ, ਤਕਰੀਬਨ 1:30 ਵੱਜ ਗਿਆ ਤੇ ਹੁਣ ਮੈਂ ਲੱਗੀ ਸੀਗੀ ਸਿਲਾਈ ਦਾ ਕੰਮ ਕਰਨ। ਅੱਜ ਮੈਨੂੰ ਹੁਣ ਟਾਈਮ ਲੱਗਿਆ। ਪਹਿਲਾਂ ਕੱਪੜੇ ਵਗੈਰਾ ਧੋਤੇ, ਬਹੁਤ ਹੋਏ ਪਏ ਸੀ, ਬੈੱਡ ਸ਼ੀਟ ਸੀਗੀਆਂ ਤੇ ਇੱਕ ਗਦੈਲੇ ਦਾ ਕਵਰ ਪਿਆ ਸੀ, ਉਹ ਧੋ ਕੇ ਸੁੱਕਣੇ ਪਾਏ ਨੇ, ਹੁਣੀ ਹਲੇ ਪਾ ਕੇ ਹਟੀ ਜਸਟ। ਤੇ ਇੱਕ ਵਾਰੀ ਸੁਬਾਹ ਨਹਾ ਲਈ ਤੇ ਹੁਣ ਦੁਬਾਰੇ ਫੇਰ ਨਹਾਤੀ ਹਾਂ ਕੱਪੜੇ ਵਗੈਰਾ ਧੋ ਕੇ। ਪਹਿਲਾਂ ਧੋਣ ਦੀ ਸਲਾਹ ਨਹੀਂ ਹੈਗੀ ਸੀ, ਫਿਰ ਮੈਂ ਕਿਹਾ ਚਲੋ ਅੱਜ ਧੋ ਹੀ ਦਿੰਦੇ ਹਾਂ, ਹੈ ਨਾ। ਅੱਜ ਬਸ ਸਲਵਾਰ ਮੈਂ ਸਟਿਚ ਕੱਲ੍ਹ ਸ਼ਾਮ ਨੂੰ ਕਰਤੀ ਸੀਗੀ ਤੇ ਹੁਣ ਮੈਂ ਲੱਗੀ ਹਾਂ ਕਮੀਜ਼ ਦੀ ਸਿਲਾਈ ਕਰਨ। ਦੇਖੋ, ਕਟਿੰਗ ਕਰਕੇ ਮੈਂ ਕੋਲੇ ਰੱਖਿਆ ਪਿਆ। ਬਸ ਮਸ਼ੀਨ ਮੈਂ ਡਾਹਣ ਲੱਗੀ ਹੋਈ ਹਾਂ। ਤੇ ਇੱਕ ਜਦੋਂ ਜਾਲੀਆਂ ਦੇ ਜਿਹੜੇ ਉਹ ਸੀਗੇ, ਉਹ ਨਾ ਨੀਚੇ ਵਾਲੇ ਸੀ, ਉਹ ਉੱਚੇ ਕਰਾਉਣੇ। ਪਾਪਾ ਜੀ ਲੱਗੇ ਹੋਏ ਨੇ ਜਾਲੀ ਜੀ ਕਸਣ। ਤੇ ਹਾਂਜੀ, ਬਸ ਲੱਗਦੇ ਹਾਂ ਆਪਾਂ ਹੁਣ ਸਿਲਾਈ ਕਰਨ। ਮਸ਼ੀਨ ਮੈਂ ਲਗਾ ਲਈ। ਨੂਰ ਆਪਣੀ ਉੱਧਰ ਖੇਡਦੀ ਆ ਅੱਜ, ਹੁਣੀ ਪਈ ਆ ਬਜ਼ੁਰਗਾਂ ਕੋਲ। ਸਲਵਾਰ ਕਰਦੀ ਆਪਾਂ ਨੇ ਸਟਿਚ, ਇੰਟਰਲੋਕ ਰਹਿ ਗਿਆ, ਉਹ ਆਪਾਂ ਬਾਅਦ 'ਚ ਕਰਾਂਗੇ। ਪਹਿਲਾਂ ਅੱਜ ਮੈਂ ਉੱਧਰ ਲੱਗੀ ਰਹੀ ਉਹ ਜਗ੍ਹਾ। ਸਾਰੇ ਕੂਲਰ ਵਗੈਰਾ ਇੱਧਰ ਰੱਖਣਾ ਕਰਕੇ ਸਾਰਾ ਵਿੱਚੋਂ ਸਾਫ਼ ਵਗੈਰਾ ਕੀਤਾ, ਥੋੜ੍ਹੀ ਜਿਹੀ ਜਗ੍ਹਾ ਸੀ। ਸਮਾਨ ਤਾਂ ਆਪਣਾ ਇੱਥੇ ਹੀ ਰਹੂ ਫਿਰ, ਹੁਣ ਕਿੱਥੇ ਰੱਖੀਏ, ਕਿਤੇ ਹੋਰ ਜਗ੍ਹਾ ਹੀ ਨਹੀਂ ਹੈਗੀ, ਹੈ ਨਾ। ਤੇ ਆਪਾਂ ਲੱਗਦੇ ਹੁਣ ਸਿਲਾਈ ਕਰ ਲਈਏ, ਸ਼ਾਮ ਹੋਈ ਜਾਂਦੀ ਹੈ, ਜਦ ਸ਼ਾਮ ਦੇ ਦਾ ਰੋਟੀ ਦਾ ਟਾਈਮ ਹੋ ਜਾਊਗਾ। ਬੱਚੇ ਘਰੇ ਸੀ ਅੱਜ, ਇਹਨਾਂ ਨੂੰ ਛੁੱਟੀ ਸੀ। ਥੋੜ੍ਹੀ ਜਿਹੜੀ ਮੇਰੀ ਆਵਾਜ਼ ਆ ਉਹ ਆ ਰਹੀ ਹੈ ਪਿੱਛੇ, ਇਗਨੋਰ ਕਰਿਓ, ਹੈ ਨਾ। ਵੀਰ ਜੀ ਦੂਜੇ ਕੰਮ ਕਰ ਰਹੇ ਨੇ, ਹੈ ਨਾ। ਚਾਦਰ ਦੀ ਆਵਾਜ਼ ਆ ਰਹੀ ਆ। ਢੋਲ ਢੋਲ ਕਰ ਰਹੇ ਨੇ, ਸਾਡੇ ਢੋਲ ਹੀ ਢੋਲ ਹੋਏ ਪਏ ਨੇ ਘਰੇ। ਉਹ ਦੇਖੋ, ਤੁਹਾਨੂੰ ਇੱਧਰ ਵੀ ਦੀਂਹਦੇ ਹੋਣਗੇ, ਉਹ ਸਾਰੇ ਢੋਲ ਹੀ ਢੋਲ ਪਏ ਨੇ ਪਿੱਛੇ। ਤੇ ਹਾਂਜੀ, ਇੱਥੇ ਮੈਂ ਲੱਗੀ ਸੀ ਵਾਲਾਂ 'ਤੇ ਤੇਲ ਲਗਾਉਣ ਬੇਟੀ ਦੇ, ਸਿਲਾਈ ਕਰਦੀ ਕਰਦੀ। ਅਤੇ ਪਹਿਲਾਂ ਬੇਟੀ ਕਹਿਣ ਲੱਗ ਗਈ, ਮੰਮਾ ਮੇਰੇ ਵਾਲਾਂ 'ਤੇ ਜਿਹੜਾ ਤੇਲ ਆ ਵੀ ਉਹ ਲਗਾ ਦਿਓ, ਵੀ ਫਿਰ ਮੈਂ ਆਪਦਾ ਗੁੱਤ ਵਗੈਰਾ ਕਰ ਲੂੰਗੀ। ਛੁੱਟੀ ਦਾ ਕਰਕੇ ਹੈ ਨਾ ਇੱਦਾਂ ਹੁੰਦਾ ਬੱਚਿਆਂ ਨੂੰ ਵੀ ਚਲੋ ਹੈ ਨਾ ਨਹਾਏ ਹੋਏ ਨੇ, ਵੀ ਥੋੜ੍ਹਾ ਜਿਹਾ ਚੱਲ ਵਾਲ ਹੈ ਨਾ ਖੁੱਲ੍ਹੇ ਰਹੇ ਤਾਂ ਕਿਹੜੇ ਜਦੋਂ ਬੰਨੇ ਹੁੰਦੇ ਆ ਵੀ ਥੋੜ੍ਹਾ ਜਿਹਾ ਵਾਲਾਂ ਨੂੰ ਨਾ ਖਿੱਚ ਜਿਹੀ ਪੈਣ ਲੱਗ ਜਾਂਦੀ। ਥੋੜ੍ਹੇ ਟਾਈਮ ਮੈਂ ਇਹਨੂੰ ਕਹਿ ਦਿੱਤਾ ਸੀ, ਮੈਂ ਕਿਹਾ ਥੋੜ੍ਹੇ ਜਿਹਾ ਟਾਈਮ ਖੁੱਲ੍ਹੇ ਰੱਖ ਲਾ, ਵੀ ਫਿਰ ਮੈਂ ਓਇਲ ਵਗੈਰਾ ਲਗਾ ਕੇ ਅਤੇ ਫਿਰ ਵੀ ਚੱਲ ਤੂੰ ਗੁੱਤ ਕਰ ਲਈ। ਇੱਥੇ ਥੋੜ੍ਹੇ ਜਿਹੇ ਇਹਦੇ ਵਾਲ ਨਾ ਝੜਨ ਜਿਹੇ ਲੱਗ ਗਏ ਸੀ, ਮੈਂ ਉਹੀ ਇਹਦੇ ਬਸ ਚੀਰਨੀ ਕੱਢ ਕੱਢ ਕੇ ਨਾ ਸਾਰੇ ਜਿਹੜੇ ਜੜ੍ਹਾਂ ਦੇ ਵਿੱਚ ਜਿਹੜਾ ਓਇਲ ਲਗਾ ਰਹੀ ਸੀ। ਜਦੋਂ ਆਪਾਂ ਜੜ੍ਹਾਂ ਦੇ ਵਿੱਚ ਤੇਲ ਲਗਾਉਂਦੇ ਹਾਂ ਅਤੇ ਮਸਾਜ ਐਨ ਫਿੰਗਰ ਨਾਲ ਕਰਦੇ ਹਾਂ ਨਾ, ਤਾਂ ਵਾਲਾਂ ਦੀ ਗਰੋਥ ਵੀ ਵਧੀਆ ਆਉਂਦੀ ਆ। ਅਤੇ ਬਾਕੀ ਜਿਹੜੇ ਆਪਣੇ ਰੋਮ ਹੁੰਦੇ ਨੇ ਹੈ ਨਾ ਵਾਲਾਂ ਦੇ, ਅਤੇ ਉਹਨਾਂ 'ਚ ਵੀ ਜਿਹੜਾ ਤੇਲ ਆ ਚੰਗੀ ਤਰ੍ਹਾਂ ਐਨ ਅਬਜ਼ੋਰਬ ਹੋ ਜਾਂਦਾ ਗਾ ਅਤੇ ਆਪਣੇ ਸਿਰ ਵਾਸਤੇ ਵੀ ਠੀਕ ਆ ਜਦੋਂ ਆਪਾਂ ਤੇਲ ਐਨ ਚੰਗੀ ਤਰ੍ਹਾਂ ਝੱਸਦੇ। ਇੱਥੇ ਮੈਂ ਥੋੜ੍ਹੀ ਜਿਹੀ ਵੀਡੀਓ ਸਪੀਡ ਕਰੀ ਆ ਨਾ, ਤੁਸੀਂ ਇੱਦਾਂ ਨਾ ਕਹੋ ਵੀ ਇੰਨੀ ਫਾਸਟ, ਇੰਨਾ ਤੇਜ਼ ਹੱਥ ਚੱਲ ਰਿਹਾ ਹੈਗਾ। ਅਤੇ ਲਗਾ ਤਾਂ ਵੈਸੇ ਮੈਂ ਆਰਾਮ ਨਾਲ ਹੀ ਰਹੀ ਸੀਗੀ, ਅਤੇ ਬਸ ਥੋੜ੍ਹਾ ਜਿਹਾ ਹੀ ਵੀਡੀਓ ਸਪੀਡ ਵਧਾਉਣ ਕਰਕੇ ਸੀਗਾ। ਅਤੇ ਇੱਥੇ ਮੈਂ ਸਾਰੇ ਇਹਦੀ ਜੜ੍ਹਾਂ ਦੇ ਵਿੱਚ ਐਨ ਚੰਗੀ ਤਰ੍ਹਾਂ ਲਗਾ ਦੂੰਗੀ ਤੇਲ। ਅਤੇ ਦੂਜੀ ਬੇਟੀ ਵੀ ਨਹਾਈ ਸੀ, ਉਹਦੇ ਵਾਲਾਂ ਦੀ ਮੈਂ ਤੇਲ ਪਹਿਲਾਂ ਹੀ ਲਗਾ ਦਿੱਤਾ ਸੀਗਾ ਅਤੇ ਬਸ ਇਹਦੀ ਰਹਿ ਗਿਆ ਸੀ ਇਕੱਲਾ ਤੇਲ ਲਗਾਉਣ ਵਾਲਾ। ਅਤੇ ਬਸ ਉਸ ਤੋਂ ਬਾਅਦ ਮੈਂ ਲੱਗ ਜੂੰਗੀ ਆਪਦਾ ਸਿਲਾਈ ਕਰਨ। ਸ਼ਰਟ ਮੈਂ ਇੱਥੇ ਕਰ ਦਿੱਤੀ ਸੀ ਸਿਲਾਈ, ਇਕੱਲੀਆਂ ਮੇਰੀਆਂ ਬਾਜੂ ਸੀਗੀਆਂ ਜਿਹੜੀਆਂ ਉਹ ਰਹਿ ਗਈਆਂ ਸੀਗੀਆਂ। ਅਤੇ ਬਸ ਇਹ 'ਤੇ ਲਗਾਉਣ ਵਾਲੀ ਸੀਗੀ ਲਾਈਨਿੰਗ, ਅਤੇ ਲਾਈਨਿੰਗ ਮੈਂ ਬਸ ਮਸ਼ੀਨ 'ਤੇ ਲਗਾਉਣੀ ਹੁੰਦੀ ਹੈ, ਕੱਚਾ ਵਗੈਰਾ ਨਹੀਂ ਕਰਦੀ ਹੈਗੀ। ਅਤੇ ਇੱਦਾਂ ਹੀ ਬਸ ਮਸ਼ੀਨ 'ਤੇ ਜਿਹੜੀ ਲਾਈਨਿੰਗ ਆਪਾਂ ਇੱਦਾਂ ਹੀ ਅਟੈਚ ਕਰਕੇ ਫਿਰ ਮੈਂ ਕਰ ਦੂੰਗੀ ਬਾਹਾਂ। ਅਤੇ ਬਸ ਬਾਹਾਂ ਲਗਾ ਕੇ ਸ਼ਰਟ ਆਪਣੀ ਜਿਹੜੀ ਤਿਆਰ ਹੋ ਜੂਗੀ। ਅਤੇ ਅੱਗੇ ਬਸ ਸ਼ਾਮ ਹੋ ਗਈ ਸੀਗੀ ਇੱਥੇ, ਅਤੇ
ਆ ਦੇਖੋ, ਨੂਰ ਮੇਰੀ ਕਰਾ ਰਹੀ ਹੈਗੀ ਹੈਲਪ, ਮੈਂ ਲੱਗੀ ਸੀ ਬਾਹਰੋਂ ਕੱਪੜੇ ਉਤਾਰਨ। ਆ ਦੇਖੋ, ਨੂਰ ਮੇਰੀ ਐਨ ਪੂਰੀ ਹੈਲਪ ਕਰਵਾਉਂਦੀ ਹੈਗੀ, ਬਹੁਤ ਸਿਆਣੀ ਹੋ ਰਹੀ ਹੈ ਹੁਣ ਤਾਂ ਇਹ। ਕੋਈ ਵੀ ਮੈਂ ਕੰਮ ਕਰਦੀ ਹਾਂ, ਕੋਈ ਭਾਂਡੇ ਵਗੈਰਾ ਪਏ ਨੇ ਹੈ ਨਾ, ਇਹਨੂੰ ਦਿਖ ਜਾਂਦੇ ਆ, ਇਹ ਨਾਲ ਦੀ ਨਾਲ ਕਹਿੰਦੀ, ਮੰਮਾ ਤੁਸੀਂ ਰਹਿਣ ਦਿਓ, ਮੈਂ ਕਰ ਲੂੰਗੀ, ਮੈਂ ਚੱਕ ਲੂੰਗੀ। ਦੇਖੋ ਹੁਣ ਇੱਥੇ ਆ ਗਿਆ। ਇਹੋ ਜਿਹਾ ਕੁਛ ਵੀ ਬਹੁਤ ਕਰਨ ਲੱਗੀ ਐਕਟੀਵਿਟੀ। ਇਹ ਸਕੂਲ 'ਚ ਪਤਾ ਨਹੀਂ ਇਹਨੂੰ ਕਰਵਾਉਂਦੇ ਆ ਨਾ ਕੁਛ, ਅਤੇ ਇੱਥੇ ਉਹੀ ਲੱਗੀ ਹੋਈ ਆ ਬਸ ਇਹ ਕਰਨ। ਗਾਣੇ 'ਤੇ ਨਾ ਕੁਛ ਵੀ ਮੋਬਾਇਲ 'ਚ ਨਾ ਲਾ ਲੈਂਦੀ ਹੈਗੀ ਬੋਲੀਆਂ ਵਗੈਰਾ, ਅਤੇ ਉਹਨਾਂ 'ਤੇ ਇੱਦਾਂ ਕਰੀ ਜਾਂਦੀ ਰਹਿੰਦੀ ਆ। ਅਤੇ ਲਓ ਜੀ, ਅੱਗੇ ਸ਼ਾਮ ਹੋ ਗਈ ਸੀਗੀ, ਇੱਥੇ ਮੈਂ ਲੱਗੀ ਸੀ ਸਬਜ਼ੀ ਬਣਾਉਣ। 6 ਦਾ ਟਾਈਮ, 6, 6:30 ਦਾ ਟਾਈਮ ਹੋਇਆ ਪਿਆ ਸੀਗਾ। ਬਸ ਇਹ ਜਸਟ ਉਸ ਤੋਂ ਬਾਅਦ ਹੀ ਹੈ ਨਾ, ਜਿਸ ਟਾਈਮ ਕੱਪੜੇ ਉਤਾਰ ਕੇ ਲੈ ਕੇ ਆਏ ਸੀ, ਨਾਲ ਦੀ ਨਾਲ ਮੈਂ ਸਬਜ਼ੀ ਕੱਟ ਲਈ ਸੀਗੀ। ਕੱਟ ਕੇ ਮੈਂ ਕਿਹਾ ਚਲੋ ਤੜਕਾ ਵਗੈਰਾ ਲਗਾ ਦਈਏ, ਵੀ ਇਹਨਾਂ ਦੇ ਪਾਪਾ ਤਾਂ ਹਾਲੇ ਆਉਣਗੇ ਲੇਟ, ਵੀ ਓਨਾ ਚਿਰ ਚਲੋ ਬੱਚੇ ਨੇ ਆਪਦਾ ਨਾ, ਬੱਚੇ ਖਾਣਾ ਖਾ ਲੈਣਗੇ, ਬੱਚਿਆਂ ਨੂੰ ਭੁੱਖ ਲੱਗਦੀ ਹੈ ਜ਼ਿਆਦਾਤਰ। ਅਤੇ ਉਸ ਤੋਂ ਬਾਅਦ ਬਸ ਉਹਨਾਂ ਨੇ ਪੜ੍ਹਨਾ ਹੁੰਦਾ ਵੀ ਬਹਿ ਕੇ ਆਪਦਾ ਫਿਰ ਪੜ੍ਹੀ ਜਾਣਗੇ, ਅਤੇ ਮੈਂ ਇੰਨੇ ਆਪਦਾ ਕੋਈ ਹੋਰ ਕੰਮ ਕਰ ਲੂੰਗੀ। ਇੱਦਾਂ ਹੁੰਦਾ ਜਦੋਂ ਕਿਚਨ 'ਚ ਬਸ ਸਬਜ਼ੀ ਰੋਟੀ ਵਗੈਰਾ ਬਸ ਬਣ ਜਾਵੇ, ਫਿਰ ਆਪਾਂ ਫਰੀ ਹੋ ਜਾਂਦੇ ਹੈਗੇ। ਅਤੇ ਪੇਠਾ ਇੱਥੇ ਮੈਂ ਕੱਟ ਕਰਕੇ ਧੋ ਕੇ ਰੱਖ ਲਿਆ ਸੀਗਾ। ਅਤੇ ਆਹ ਦੇਖੋ, ਇੱਥੇ ਮੈਂ ਲੱਗੀ ਸੀਗੀ ਪਿਆਜ਼ ਪਾਉਣ, ਮੈਂ ਇੱਥੇ ਜੀਰਾ ਪਾਉਣਾ ਭੁੱਲ ਗਈ ਨਾ, ਮੇਰੇ ਬਾਅਦ 'ਚ ਧਿਆਨ 'ਚ ਆਇਆ। ਅਤੇ ਬਸ ਨਾਲ ਦੀ ਨਾਲ ਤੇਲ ਆਪਣਾ ਗਰਮ ਹੀ ਸੀਗਾ, ਨਾਲ ਦੀ ਨਾਲ ਮੈਂ ਪਾਤੇ ਸੀਗੇ ਪਿਆਜ਼। ਪਿਆਜ਼ ਜਿਹੜੇ ਅਸੀਂ ਮੋਟੇ ਮੋਟੇ ਜਿਹੇ ਕੱਟ ਕੇ ਪਾਉਂਦੇ ਹੁੰਦੇ, ਜ਼ਿਆਦਾ ਬਰੀਕ ਨਹੀਂ, ਚੋਪਰ ਵਗੈਰਾ 'ਚ ਨਹੀਂ ਅਸੀਂ ਕਰਦੇ ਹੈਗੇ। ਅਤੇ ਚਲੋ ਇੰਨੇ ਆਪਣੇ ਜਿਹੜੇ ਪਿਆਜ਼ ਉਹ ਹੋਣਗੇ, ਨਾਲ ਦੀ ਨਾਲ ਆਪਾਂ ਬਸ ਟਮਾਟਰ ਪਾ ਕੇ ਦੀ। ਜਿਹੜੀ ਸਬਜ਼ੀ ਦਾ ਤਰੀਕਾ ਵੈਸੇ ਤਾਂ ਹੁੰਦਾ ਸੇਮ ਹੀ ਆ ਨਾ ਸਾਰਿਆਂ ਦਾ, ਇੱਦਾਂ ਹੋ ਜਾਂਦਾ ਵੀ ਚਲੋ ਆਪਾਂ ਜਿਹੜੀ ਰੂਟੀਨ ਆਪਦੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਨਾ, ਉਹ ਚੀਜ਼ ਕਰਕੇ ਆਪਾਂ ਜਿਹੜੀ ਵੀਡੀਓ ਬਣਾ ਲੈਂਦੇ ਹੈਗੇ। ਅਤੇ ਇੱਥੇ ਮੈਂ ਬਸ ਲੱਗੀ ਸੀ, ਮਿਰਚਾਂ ਲੈ ਕੇ ਆਈ ਸੀਗੀ, ਅਤੇ ਉਹ ਬਸ ਕੱਢ ਕੇ ਮੈਂ ਕਿਹਾ ਚਲੋ ਦੋ ਚਾਰ ਮਿਰਚਾਂ ਸਬਜ਼ੀ ਵਿੱਚ ਵੀ ਪਾ ਲਾਂਗੇ। ਹਰੀਆਂ ਮਿਰਚਾਂ ਵੈਸੇ ਚੰਗੀਆਂ ਹੁੰਦੀਆਂ ਨੇ, ਕੋਈ ਵੀ ਆਪਾਂ ਸਬਜ਼ੀ ਵਗੈਰਾ ਬਣਾਉਂਦੇ ਹੈਗੇ ਹੈ ਨਾ, ਉਹਦੇ 'ਚ ਪਾਉਣੀਆਂ ਨਾਲ ਟੇਸਟ ਵੀ ਵਧੀਆ ਆਉਂਦਾ। ਅਤੇ ਹਾਂਜੀ, ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ ਨਾ, ਜੋ ਵੀ ਮੇਰੀ ਵੀਡੀਓ ਫਸਟ ਟਾਈਮ ਦੇਖ ਰਹੇ ਹੋ ਅਤੇ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀਆਂ ਨੇਗੀਆਂ। ਅਤੇ ਅੱਗੇ ਵੀ ਆਪਦੇ ਫਰੈਂਡ ਸਰਕਲ 'ਚ, ਫੈਮਿਲੀ ਸਰਕਲ 'ਚ ਨਾ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਅਤੇ ਕਮੈਂਟ ਕਰਨ ਦਾ ਮਤਲਬ ਬਸ ਇਹ ਹੋ ਜਾਂਦਾ ਨਾ ਵੀ ਆਪਾਂ ਨੂੰ ਥੋੜ੍ਹਾ ਜਿਹਾ ਹੌਸਲਾ ਜਿਹਾ ਹੋ ਜਾਂਦਾ ਵੀ ਆਪਾਂ ਨਾ ਵਧੀਆ ਵੀਡੀਓ ਬਣਾ ਰਹੇ ਹਾਂਗੇ। ਜੇਕਰ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਉਹ ਵੀ ਆਪਣੀ ਛੋਟੀ ਭੈਣ ਸਮਝ ਕੇ ਜਾਂ ਵੱਡੀ ਭੈਣ ਸਮਝ ਕੇ ਜ਼ਰੂਰ ਦੱਸਿਆ ਕਰੋ, ਤਾਂ ਕਿ ਜਿਹੜੇ ਆਪਾਂ ਨਾ ਵੀਡੀਓ ਦੇ ਵਿੱਚ ਹੈ ਨਾ ਕੋਈ ਵੀ ਆਪਾਂ ਤੋਂ ਕੋਈ ਗਲਤੀ, ਕੋਈ ਕਮੀ ਪੇਸ਼ੀ ਰਹਿ ਜਾਂਦੀ ਆ, ਆਪਾਂ ਹੋਰ ਵੀ ਉਹਨੂੰ ਸਹੀ ਕਰਨ ਦੀ ਜਿਹੜੀ ਕੋਸ਼ਿਸ਼ ਕਰੀਏ ਹੈ ਨਾ। ਅਤੇ ਇੱਦਾਂ ਹੀ ਹੁੰਦਾ ਨਾ, ਸਾਰਿਆਂ ਦੀ ਸਪੋਰਟ ਨਾਲ ਹੀ ਆਪਾਂ ਨੇ ਅੱਗੇ ਵਧਣਾ, ਇੱਥੋਂ ਤੱਕ ਆਏ ਹਾਂ ਹੈ ਨਾ, ਅੱਗੇ ਵੀ ਤੁਹਾਡੀ ਸਪੋਰਟ ਨਾਲ ਹੀ ਆਪਾਂ ਨੇ ਅੱਗੇ ਵਧਣਾ ਗਾ ਹੈ ਨਾ। ਅਤੇ ਤਾਂ ਕਿ ਜਿਹੜੇ ਹੋਰ ਵੀ ਆਪਾਂ ਜਿਹੜੀ ਵੀਡੀਓ ਅੱਗੇ ਆਪਾਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਬਣਾ ਸਕੀਏ। ਅਤੇ ਲਓ ਜੀ, ਇੱਥੇ ਸਬਜ਼ੀ ਨੂੰ ਮੇਰਾ ਜਿਹੜਾ ਤੜਕਾ ਲੱਗ ਚੁੱਕਿਆ ਸੀ। ਮੈਂ ਉਹਦੇ ਵਿੱਚ ਬਸ ਜਿਹੜੇ ਆਪਣੇ ਬੇਸਿਕ ਜਿਹੇ ਮਸਾਲੇ ਹੁੰਦੇ ਆ, ਨਮਕ, ਮਿਰਚ, ਹਲਦੀ, ਗਰਮ ਮਸਾਲਾ ਹੈ ਨਾ, ਬਸ ਇਹੀ ਅਸੀਂ ਜਿਹੜੇ ਮਸਾਲੇ ਨੇ ਕਿਚਨ ਦੇ ਵਿੱਚ ਜਿਹੜੇ ਜ਼ਿਆਦਾਤਰ ਸਬਜ਼ੀ ਦੇ ਵਿੱਚ ਯੂਜ਼ ਕਰਦੇ ਹੈਗੇ।
ਅਤੇ ਉਹੀ ਬਸ daily routine ਦੇ ਵਿੱਚ ਅਸੀਂ ਮਸਾਲੇ ਪਾਉਂਦੇ, ਜ਼ਿਆਦਾ ਅਸੀਂ ਨਹੀਂ ਸਪਾਈਸੀ ਜਾਂ ਨਹੀਂ ਬਣਾ ਕੇ ਖਾਂਦੇ ਹੈਗੇ, ਕਿਉਂਕਿ ਵੈਸੇ ਵੀ ਹੁੰਦਾ ਨਾ, ਕਿਉਂਕਿ ਜਿਹੜਾ ਆਪਣਾ ਨੋਰਮਲ ਖਾਣਾ ਹੁੰਦਾ ਉਹ ਜ਼ਿਆਦਾ ਟੇਸਟੀ ਲੱਗਦਾ ਹੈ ਨਾ, ਸਿਹਤ ਲਈ ਵੀ ਠੀਕ ਆ। ਜਿਹੜਾ ਆਪਾਂ ਨੋਰਮਲ ਜੇਕਰ ਆਪਾਂ ਜ਼ਿਆਦਾ ਮਸਾਲੇ ਵਗੈਰਾ ਪਾ ਕੇ ਖਾਂਦੇ ਹਾਂ ਨਾ, ਉਹਦੇ ਨਾਲ ਥੋੜ੍ਹਾ ਜਿਹਾ ਸਿਹਤ ਨੂੰ ਵੀ ਨਹੀਂ ਹੈ ਨਾ ਠੀਕ ਰਹਿੰਦਾ ਹੈਗਾ। ਅਤੇ ਲਓ ਜੀ, ਇੱਥੇ ਸਬਜ਼ੀ ਨੂੰ ਤੜਕਾ ਮੈਂ ਲਗਾ ਦਿੱਤਾ ਸੀ। ਪਾਣੀ ਆਪਾਂ ਨਹੀਂ ਇਹਦੇ ਵਿੱਚ ਪਾਉਂਦੇ ਹੈਗੇ ਪੇਠੇ ਦੀ ਸਬਜ਼ੀ 'ਚ। ਇੱਦਾਂ ਹੀ ਜਿਹੜੀ ਸਬਜ਼ੀ ਐਨ ਚੰਗੀ ਤਰ੍ਹਾਂ ਪੱਕ ਜਾਂਦੀ ਹੈਗੀ। ਅਤੇ ਗੈਸ ਬਸ ਇੱਥੇ ਮੈਂ ਸਿਮ ਕਰਕੇ ਰੱਖ ਦਿੱਤਾ ਸੀਗਾ ਅਤੇ ਸਬਜ਼ੀ ਹਾਲੇ ਇੱਥੇ ਮੇਰੀ ਬਣ ਰਹੀ ਸੀ, ਨਾਲ ਦੀ ਨਾਲ ਮੈਂ ਲੱਗ ਗਈ ਸੀਗੀ ਰੋਟੀ ਬਣਾਉਣ। ਅਤੇ ਲਓ ਜੀ, ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਆ ਤਿਆਰ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਗੁੜ। ਗੁੜ ਨਾਲ ਜਿਹੜਾ ਇਹਦਾ ਟੇਸਟ ਆ ਹੋਰ ਵੀ ਵਧੀਆ ਆਉਂਦਾ ਹੈ ਨਾ, ਹੋਰ ਵੀ ਯਾਨੀ ਕਿ ਟੇਸਟੀ ਲੱਗਦੀ ਹੈਗੀ ਸਬਜ਼ੀ। ਤੁਸੀਂ ਵੀ ਇੱਦਾਂ ਹੈ ਨਾ ਟਰਾਈ ਕਰਕੇ ਜ਼ਰੂਰ ਦੇਖਿਓ। ਅਤੇ ਵੈਸੇ ਤਾਂ ਹੈ ਨਾ ਤਰੀਕਾ ਸਾਰੀਆਂ ਮੇਰੀਆਂ ਭੈਣਾਂ ਦਾ ਸੇਮ ਹੁੰਦਾ, ਕੋਈ ਇਹ ਨਵੀਂ ਉਹ ਤਾਂ ਹੈ ਨਹੀਂ, ਬਸ ਇੱਦਾਂ ਹੁੰਦਾ ਵੀ ਆਪਾਂ daily routine ਆ ਜਾਂ ਥੋੜ੍ਹਾ ਮੋਟਾ ਆਪਣਾ ਤਰੀਕੇ 'ਚ ਫਰਕ ਹੁੰਦਾ ਸਬਜ਼ੀ ਵਗੈਰਾ ਬਣਾਉਣ 'ਚ ਹੈ ਨਾ। ਅਤੇ ਬਸ ਉਹ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹੈਗੀ। ਅਤੇ ਇੱਦਾਂ ਹੀ ਆਪਣਾ ਜਿਹੜਾ ਪਿਆਰ ਆ ਆਪਣੇ ਨਾਲ ਤੁਸੀਂ ਬਣਾਈ ਰੱਖਿਓ। ਅਤੇ ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਆ ਅਤੇ ਰੋਟੀ ਵੀ ਬਸ ਮੈਂ ਬਣਾਈ ਦਿੱਤੀ ਸੀ। ਹੁਣ ਬਸ ਨਾਲ ਦੀ ਨਾਲ ਜਿਹੜੇ ਬੱਚੇ ਨੇ ਅਤੇ ਉਹ ਬਸ ਖਾ ਲੈਣਗੇ ਰੋਟੀ, ਪਾਪਾ ਜੀ ਨੇ ਉਹ ਖਾ ਲੈਣਗੇ। ਅਤੇ ਇਹਨਾਂ ਦੇ ਪਾਪਾ ਇੱਥੇ ਨਹੀਂ ਆਏ ਸੀ, ਉਹ ਹੋ ਜਾਂਦੇ ਨੇ ਲੇਟ ਹੈ ਨਾ, ਸ਼ਾਮ ਨੂੰ ਆਉਂਦੇ, ਕਿਉਂਕਿ ਸੀਜ਼ਨ ਦਾ ਕੰਮ ਹੈ ਨਾ ਕੁਛ, ਕਿਉਂਕਿ ਖੋਲ੍ਹੀ ਗੱਡੀ ਵਗੈਰਾ ਹੁੰਦੀ ਹੈ, ਫਿਰ ਉਹ ਨਹੀਂ ਛੇਤੀ ਆ ਨਹੀਂ ਸਕਦੇ ਜਿੰਨਾ ਚਿਰ ਉਹ ਕੰਮ ਆ ਜਿਹੜਾ ਉਹਨਾਂ ਦਾ ਨਹੀਂ ਪੂਰਾ ਹੁੰਦਾ ਹੈਗਾ, ਅਤੇ ਹਨੇਰਾ ਹੀ ਹੋ ਜਾਂਦਾ ਉਹਨਾਂ ਨੂੰ ਇੱਥੇ ਆਉਂਦਿਆਂ ਨੂੰ। ਲਓ ਜੀ, ਬਸ ਮੈਂ ਰੋਟੀ ਆਪਦੀ ਬਣਾ ਲੂੰਗੀ ਅਤੇ ਬਸ ਰੋਟੀ ਵਗੈਰਾ ਬਣਾਉਣ ਤੋਂ ਬਾਅਦ ਬਸ ਮੇਰਾ ਦੁੱਧ ਵਗੈਰਾ ਗਰਮ ਕਰਨ ਦਾ ਜਿਹੜਾ ਕੰਮ ਆ ਉਹ ਰਹਿ ਜਾਂਦਾ ਗਾ। ਬਾਕੀ ਜਿਹੜੇ ਬਰਤਨ ਵਗੈਰਾ ਹੁੰਦੇ ਆ, ਜਿਹੜੇ ਕੁਛ ਪਹਿਲਾਂ ਵਾਲੇ ਹੁੰਦੇ ਨੇ, ਉਹ ਮੈਂ ਪਹਿਲਾਂ ਸਾਫ਼ ਕਰਕੇ ਰੱਖ ਦਿੰਦੀ ਹੁੰਦੀ ਹਾਂ, ਤਾਂ ਕਿ ਜਦੋਂ ਬਸ ਇਹਨਾਂ ਦੇ ਪਾਪਾ ਆਉਂਦੇ ਨੇਗੇ, ਉਹ ਵਾਲੇ ਰੋਟੀ ਵਾਲੇ ਬਰਤਨ ਹੁੰਦੇ ਉਹ ਆਪਾਂ ਬਾਅਦ 'ਚ ਸਾਫ਼ ਕਰ ਦੇਣੇ। ਇਹਦੇ ਨਾਲ ਆਪਣਾ ਜਿਹੜਾ ਕੰਮ ਆ ਵੀ ਬਸ ਆਸਾਨੀ ਨਾਲ ਆਪਣਾ ਜਿਹੜਾ ਕੰਮ ਆ ਖਤਮ ਹੁੰਦਾ ਰਹਿੰਦਾ ਨਾ। ਜੇਕਰ ਆਪਾਂ ਇਕੱਠੇ ਕਰੀ ਜਾਵਾਂਗੇ ਤਾਂ ਉਹ ਕੰਮ ਕਰਨਾ ਵੀ ਔਖਾ ਹੋ ਜਾਂਦਾ। ਅਤੇ ਲਓ ਜੀ, ਬਸ ਬੱਚੇ ਲੱਗੇ ਨੇ ਰੋਟੀ ਖਾਣ, ਉਹ ਰੋਟੀ ਪਾ ਕੇ ਲੈ ਗਏ, ਪਾਪਾ ਜੀ ਵੀ ਲੱਗੇ ਸੀ ਖਾਣ। ਆ ਜਾਓ ਜੀ, ਤੁਸੀਂ ਵੀ ਖਾ ਲਓ ਗਰਮਾ ਗਰਮ ਰੋਟੀ ਪੇਠੇ ਦੀ ਸਬਜ਼ੀ ਨਾਲ। ਅਤੇ ਲਓ ਜੀ, ਇੱਧਰ ਲੱਗੇ ਹੋਏ ਨੇ ਮੇਰੇ ਬੱਚੇ ਰੋਟੀ ਖਾਣ ਅਤੇ ਨਾਲ ਨਾਲ ਲੱਗੇ ਹੋਏ ਨੇ ਪਾਪਾ ਜੀ ਵੀ ਕੋਲੇ ਬਹਿ ਕੇ ਰੋਟੀ ਖਾਣ। ਅਤੇ ਲਓ ਜੀ, ਆਪਾਂ ਇੱਥੇ ਆਪਣੀ ਵੀਡੀਓ ਦਾ ਕਰਦੇ ਹਾਂ ਐਂਡ। ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਵੀ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਹਾਂ ਆਪਾਂ ਕਿਸੇ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।